ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਦੀ ਵੀਡੀਓ ਜਿਹੜੀ ਆ, ਮੈਂ Hobby Dhaliwal ਦਾ ਇੱਕ ਬਹੁਤ ਕੰਟਰੋਵਰਸੀ ਚੱਲ ਰਹੀ ਆ, ਬਹੁਤ ਸਾਰੇ ਚੈਨਲਾਂ ਵਾਲੇ ਉਹਨਾਂ ਦੇ ਨਾਲ ਕੰਟਰੋਵਰਸੀ ਚੱਲ ਰਹੀ ਆ ਕਿ ਪਿੱਛੇ ਜੇ ਥੋੜ੍ਹੇ ਕੁ ਦਿਨ ਪਹਿਲਾਂ ਜਲਾਲ ਉਸਮਾ ਜਿਹੜਾ ਮੇਲਾ ਹੁੰਦਾ ਹਰ ਸਾਲ, ਤੇ ਉੱਥੇ ਮੇਲੇ ਦੇ ਉੱਤੇ ਜਿਹੜੀ ਐਂਕਰ ਕੁੜੀ ਸੀਗੀ ਉਹਦੇ ਨਾਲ ਕੁਛ ਗੱਲਬਾਤ ਹੋਈ, ਕੋਈ ਬਹਿਸ ਬਸਈਆ ਹੋਇਆ, ਤੇ ਉਹ ਕੁੜੀ ਨੇ ਜਿਹੜਾ ਸਟੇਜ ਦੇ ਉੱਪਰ ਖੜ੍ਹ ਕੇ ਮਾਈਕ ਦੇ ਵਿੱਚ ਇਹ ਗੱਲ ਕਹੀ ਕਿ ਇਹ ਮੇਰਾ ਜਿਹੜਾ ਵਾ ਮੇਲਾ ਜਿਹੜਾ ਵਾ, ਇਹ ਮੇਰਾ ਲਾਸਟ ਮੇਲਾ ਵਾ, ਇਹਦੇ ਤੋਂ ਬਾਅਦ ਮੈਂ ਜਲਾਲ ਉਸਮਾ ਮੇਲਾ ਜਿਹੜਾ ਮੈਂ ਕਦੇ ਨਹੀਂ ਆਵਾਂਗੀ। ਔਰ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਕਿ ਮੈਂ ਕਹਿੰਦੀ ਕਿ ਮੈਨੂੰ ਜਲਾਲ ਉਸਮਾ ਜੀ ਨੇ ਕੁਛ ਨਹੀਂ ਕਿਹਾ, ਜਿਹੜੇ ਉੱਥੋਂ ਦੇ ਮੇਲੇ ਦੇ ਓਨਰ ਨੇ ਉਹਨਾਂ ਨੇ ਕੁਛ ਨਹੀਂ ਕਿਹਾ, ਬਟ ਮੈਨੂੰ ਜ਼ਿਆਦਾ ਪ੍ਰੋਬਲਮ Hobby Dhaliwal ਨੇ ਕੀਤੀ ਆ ਤੇ ਮੈਂ Hobby Dhaliwal ਤੋਂ ਨਾਰਾਜ਼ ਹਾਂ। ਤੇ ਆਪਣੇ ਆਪ ਨੂੰ ਐਕਟਰ ਕਹਿੰਦੇ ਨੇ, ਪਰ ਐਕਟਰ ਅਖਵਾਉਣ ਦੇ ਕਾਬਲ ਨਹੀਂ। ਕਹਿੰਦੇ ਨੇ ਕਿ ਮੈਂ ਸੌ ਫਿਲਮਾਂ ਕਰ ਚੁੱਕਿਆ, ਤੇ ਉਹ ਕੁੜੀ ਨੇ ਕਿਹਾ ਕਿ ਬੇਸ਼ੱਕ ਤੁਸੀਂ ਭਾਵੇਂ ਸੌ ਫਿਲਮਾਂ ਕੀਤੀਆਂ ਹੋਣ, ਤੁਸੀਂ ਭਾਵੇਂ ਕਿੰਨੀਆਂ ਵੀ ਫਿਲਮਾਂ ਕੀਤੀਆਂ ਹੋਣ, ਜਦ ਤੱਕ ਤੁਹਾਨੂੰ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਉਹ ਫਿਲਮਾਂ ਜਿਹੜੀਆਂ ਨੇ ਉਹ ਮਿੱਟੀ ਨੇ, ਹਨਾ। ਤੇ ਕਾਹਦੇ ਇਨਸਾਨ ਹੋ ਤੁਸੀਂ, ਹਨਾ। ਤੇ Hobby Dhaliwal ਨੂੰ ਇਹ ਏਡੀ ਵੱਡੀ ਗੱਲ ਜਿਹੜੀ ਆ ਮਾਈਕ ਦੇ ਵਿੱਚ ਜਿਹੜੇ ਹਜ਼ਾਰਾਂ ਆਡੀਅੰਸ ਦੇ ਵਿੱਚ ਇਹ ਗੱਲ ਕਹੀ। ਹੁਣ ਇਹ ਗੱਲ ਦਾ ਪਤਾ ਨਹੀਂ ਹੈ ਕਿ Hobby Dhaliwal ਨੇ ਕਿਹੜੀ ਗੱਲ ਕਰਕੇ ਉਸ ਕੁੜੀ ਦੇ ਨਾਲ, ਜੇ ਕੁੜੀ ਕਹਿ ਰਹੀ ਹੈ ਕਿ ਬਦਤਮੀਜ਼ੀ ਕੀਤੀ ਹੈ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ Hobby Dhaliwal ਨੂੰ ਕਿ ਤੁਸੀਂ ਐਕਟਰ ਹੋ, ਤੁਹਾਨੂੰ ਲੋਕ ਪਸੰਦ ਕਰਦੇ ਨੇ ਜਿੰਨੇ ਕੁ ਵੀ ਕਰਦੇ ਨੇ, ਕਿਉਂਕਿ ਪਸੰਦ ਤੁਹਾਨੂੰ ਜਦੋਂ ਤੁਸੀਂ ਕਿਸਾਨਾਂ ਦੇ ਵਿਰੁੱਧ ਖਲੋਤੇ ਜਾ ਕੇ, ਮਤਲਬ ਕਿਸਾਨਾਂ ਦੀ ਸਪੋਰਟ ਕੀਤੀ ਤੇ ਵਾਕਿਆ ਹੀ ਤੁਹਾਡੀ ਸਪੋਰਟ 'ਚ ਸਾਰੇ ਉਤਰੇ। ਪਰ ਜਦੋਂ ਤੁਸੀਂ ਬੀਜੇਪੀ ਜੁਆਇਨ ਕਰ ਲਈ ਤੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਨਾਰਾਜ਼ ਹੋ ਗਏ ਕਿ ਤੁਸੀਂ ਬੀਜੇਪੀ ਕਿਉਂ ਜੁਆਇਨ ਕੀਤੀ, ਹਨਾ। ਕਿਸਾਨਾਂ ਦੇ ਵਿਰੁੱਧ ਹੋ ਗਏ, ਗਲਤ ਸ਼ਬਦਾਵਲੀ ਜਿਹੜੀ ਆ ਤੁਸੀਂ ਵਰਤਦੇ ਰਹੇ ਕਿਸਾਨਾਂ ਵਾਸਤੇ। ਇੱਕ ਖਾਣਾ ਪੰਜਾਬ ਦਾ, ਰਹਿਣਾ ਪੰਜਾਬ 'ਚ, ਪੰਜਾਬੀ ਫਿਲਮਾਂ ਬਣਾਉਣੀਆਂ, ਇਹ ਗਲਤ ਗੱਲ ਹੈ। ਮੇਰੇ ਵਾਸਤੇ ਤਾਂ ਇਹ ਗੱਲ ਜਿਹੜੀ ਹੈ ਬਹੁਤ ਠੀਕ ਨਹੀਂ ਲੱਗਦੀ, ਕਿਉਂਕਿ ਤੁਸੀਂ ਇੱਕ ਪਾਸੇ ਤੇ ਕਹਿੰਦੇ ਜੇ ਅਸੀਂ ਪੰਜਾਬੀ ਹਾਂ ਜੀ, ਅਸੀਂ ਪੰਜਾਬ ਵਾਸਤੇ ਕੁਛ ਵੀ ਕਰ ਸਕਦੇ ਹਾਂ, ਪਰ ਜੇ ਤੁਸੀਂ ਪੰਜਾਬ ਵਾਸਤੇ ਕੁਛ ਵੀ ਕਰ ਸਕਦੇ ਜੇ ਤਾਂ ਇੰਨਾ ਟਾਈਮ ਹੋ ਗਿਆ ਕਿਸਾਨ ਜਿਹੜੇ ਨੇ ਉਹ ਸੜਕਾਂ 'ਤੇ ਰੁੱਲ ਰੁੱਲ ਰਹੇ ਨੇ, ਤੇ ਉਹਨਾਂ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਸੀ। ਜੇ ਤੁਸੀਂ ਬੀਜੇਪੀ ਜੁਆਇਨ ਕਰ ਹੀ ਲਈ ਸੀ ਤੇ ਉਹਨਾਂ ਵਾਸਤੇ ਕੁਛ ਨਾ ਕੁਛ ਕਰਦੇ, ਪਰ ਤੁਸੀਂ ਨਹੀਂ, ਕੁਛ ਵੀ ਨਹੀਂ ਕੀਤਾ ਉਹਨਾਂ ਵਾਸਤੇ ਤੇ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਗਲਤ ਬੋਲਦੇ ਰਹੇ ਤੁਸੀਂ, ਬਹੁਤ ਗਲਤ ਗੱਲਾਂ ਕਹੀਆਂ। ਮੇਰੇ ਹਿਸਾਬ ਨਾਲ ਇਹ ਗੱਲਾਂ ਜਿਹੜੀਆਂ ਨੇ ਇਹ ਸ਼ੋਭਾ ਨਹੀਂ ਦਿੰਦੀਆਂ, ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦੀਆਂ ਇਹ ਗੱਲਾਂ। ਸੋ ਇਸ ਕਰਕੇ ਜੋ ਵੀ ਫੈਸਲਾ ਕਰਨਾ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਬੋਲਣ ਲੱਗਿਆਂ ਵੀ ਸੋਚਣਾ ਚਾਹੀਦਾ। ਉਹ ਮੈਂ ਮੇਲਾ ਦੇਖਿਆ ਆਨਲਾਈਨ, ਲਾਈਵ ਚੱਲ ਰਿਹਾ ਸੀ ਮੇਲਾ, ਤੇ ਮੈਂ ਖੁਦ ਉਹ ਜਿਹੜੀ ਲਾਈਵ ਦੇਖੀ ਆ ਮੈਂ, ਉਹ ਜਿਹੜੀ ਘਟਨਾ ਹੋਈ ਹੈ Hobby Dhaliwal ਤੇ ਐਂਕਰ ਦੇ ਵਿਚਾਲ ਜਿਹੜੀ ਹੋਈ ਹੈ ਤਕਰਾਰ, ਉਹ ਮੈਂ ਖੁਦ ਦੇਖੀ ਹੈ, ਲਾਈਵ ਦੇਖੀ ਹੈ ਮੈਂ, ਮੈਨੂੰ ਖੁਦ ਨੂੰ ਬੜਾ ਮਹਿਸੂਸ ਹੋਇਆ। ਪਰ ਉਹ ਲੜਕੀ ਝੂਠ ਨਹੀਂ ਬੋਲੂਗੀ, ਕੁਛ ਨਾ ਕੁਛ ਤਾਂ ਕਿਹਾ ਹੀ ਹੋਊਗਾ Hobby Dhaliwal ਨੇ। ਇੰਨਾ ਹੰਕਾਰ ਵੀ ਨਹੀਂ ਚੰਗਾ ਹੁੰਦਾ, ਕਿਉਂਕਿ ਇਹ ਪੰਜਾਬ ਹੈ, ਇੱਥੇ ਬਹੁਤ ਵੱਡੇ ਵੱਡੇ ਬੰਦੇ ਆਏ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀਗੇ ਬਸ ਇੰਡਸਟਰੀ ਸਾਡੇ ਸਿਰ ਤੇ ਹੀ ਆ, ਯੋ ਯੋ ਹਨੀ ਸਿੰਘ ਵਰਗੇ ਜਿਹੜੇ ਅੱਜ ਹਨਾ, ਅੱਜ ਉਹਨਾਂ ਦਾ ਨਾਮ ਨਿਸ਼ਾਨ ਵੀ ਨਹੀਂ ਹੈਗਾ, ਕਿਤੇ ਮਹੀਨੇ 'ਚ ਇੱਕ ਅੱਧਾ ਗਾਣਾ ਕੱਢਦੇ ਨੇ ਤੇ ਕਿਤੇ ਨਾਂ ਸੀ ਯੋ ਯੋ ਹਨੀ ਸਿੰਘ। ਤੇ ਬੜੇ ਵੱਡੇ ਵੱਡੇ ਆਏ ਆ, ਬੜੇ ਕਹਿ ਨਹੀਂ, ਬਹੁਤ ਵੱਡੇ ਵੱਡੇ ਆਰਟਿਸਟ ਆਏ ਨੇ। ਵਰਿੰਦਰ ਜੀ ਦਾ ਸਮਾਂ ਹੁੰਦਾ ਸੀ ਤੇ ਫਿਰ ਮੇਹਲ ਮਿੱਤਲ ਜੀ ਦਾ ਵੀ ਸਮਾਂ ਹੁੰਦਾ ਸੀ, ਮਾਣਕ ਦਾ ਸਮਾਂ ਹੁੰਦਾ ਸੀ, ਚਮਕੀਲੇ ਦਾ ਸਮਾਂ ਹੁੰਦਾ ਸੀ। ਸਮੇਂ ਦੇ ਹਿਸਾਬ ਨਾਲ ਇਹ ਜਿਹੜੀ ਚੱਲਦੀ, ਹਰ ਇੱਕ ਇਨਸਾਨ ਤੇ ਕੋਈ ਸਮਾਂ ਆਉਂਦਾ ਹੀ ਆਉਂਦਾ, ਭਾਵੇਂ ਉਹ ਕੋਈ ਵੀ ਆ, ਹਰ ਇੱਕ ਇਨਸਾਨ ਤੇ ਸਮਾਂ ਆਉਂਦਾ। ਸੋ ਉਸ ਸਮੇਂ ਨੂੰ ਸਾਂਭਣ ਦੀ ਬਹੁਤ ਲੋੜ ਆ। ਕਿਸੇ ਟਾਈਮ ਗੁਰਦਾਸ ਮਾਨ ਦਾ ਲੋਕ ਬਹੁਤ ਸਤਿਕਾਰ ਕਰਦੇ ਸੀ, ਪਰ ਜਦੋਂ ਦੀ ਇਹ ਬੱਤੀ ਵਾਲੀ ਗੱਲ ਆਈ ਹੈ ਤੇ ਸਤਿਕਾਰ ਜਿਹੜਾ ਉਹਨਾਂ ਦਾ ਪੰਜਾਬੀ ਕਰਨੋਂ ਹਟ ਗਏ। ਸੋ ਮੈਂ Hobby Dhaliwal ਨੂੰ ਕਹਿੰਦਾ ਕਿ ਜੇ ਤੁਹਾਨੂੰ ਸ਼ੋਹਰਤ ਤੇ ਦੌਲਤ ਮਿਲੀ ਹੈ ਤੇ ਬੜੀ ਇਹ ਸਾਂਭ ਕੇ ਚੱਲਣ ਵਾਲਿਆ ਸਮਾਂ ਜੇ ਮਿਲਿਆ ਤੁਹਾਨੂੰ ਤੇ ਸਾਂਭ ਕੇ ਚੱਲੋ, ਨਹੀਂ ਤੇ ਪਛਤਾਓਗੇ ਇੱਕ ਨਾ ਇੱਕ ਦਿਨ, ਜਦੋਂ ਲੋਕਾਂ ਨੇ ਤੁਹਾਨੂੰ ਸਿਰੋਂ ਨਕਾਰ ਦਿੱਤਾ। ਸੋ ਇਸ ਕਰਕੇ ਮੈਂ ਮੈਂ ਮੈਨੂੰ ਪ੍ਰੋਪਰ ਗੱਲ ਤਾਂ ਨਹੀਂ ਪਤਾ ਕਿ ਕੀ ਗੱਲ ਹੈ, ਕਿ ਇਹਦੇ ਵਿੱਚ ਕੁੜੀ ਵੀ ਗਲਤ ਹੋ ਸਕਦੀ ਹੈ ਜਾਂ Hobby Dhaliwal ਦੀ ਗਲਤੀ ਹੈ, ਪਰ ਇੰਨੀ ਦੁਖੀ ਹੋ ਕੇ ਉਸ ਕੁੜੀ ਨੇ ਇਕੱਠ ਦੇ ਵਿੱਚ ਜਿਹੜੀ ਗੱਲ ਕਹੀ ਹੈ ਉਹ ਸੱਚ ਹੀ ਕਹਿ ਸਕਦੀ ਹੈ, ਕੋਈ ਸੱਚਾ ਹੀ ਇਨਸਾਨ ਕਹਿ ਸਕਦਾ, ਜਿਹੜੇ ਦਿਲ ਨੂੰ ਲੱਗੀ ਹੋਵੇ ਉਹੀ ਕਹਿ ਸਕਦਾ ਹੈ, ਹਨਾ। ਸੋ ਇਸ ਕਰਕੇ ਗੱਲ ਕੋਈ ਵੀ ਹੈ ਉਹਨੂੰ ਬਹਿ ਕੇ ਜਿਹੜੀ ਗੱਲ ਹੋ ਜਾਣੀ ਹੈ ਉਹਦੇ ਨਾਲ ਦਾ ਮਜ਼ਾ ਨਹੀਂ ਹੈਗਾ। ਚਲੋ ਜੇ ਹੋਈ ਸੀ ਕੁੜੀ ਕੋ ਹੋਈ ਸੀ ਜਾਂ Hobby Dhaliwal ਕੋ ਹੋਈ ਸੀ, ਤੇ ਮਾਫੀ ਮੰਗਣ ਦੇ ਨਾਲ ਕੋਈ ਬੰਦਾ ਵੱਡਾ ਛੋਟਾ ਨਹੀਂ ਹੋ ਜਾਂਦਾ। ਸੋ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਲੋਕ ਫੋਲੋ ਕਰਦੇ ਨੇ, ਤੁਹਾਡਾ ਸਤਿਕਾਰ ਕਰਦੇ ਨੇ, ਤੁਹਾਡੀਆਂ ਫਿਲਮਾਂ ਦੇਖਦੇ ਨੇ। ਫਿਰ ਜਿੱਦਾਂ ਦਾ ਤੁਸੀਂ ਬਿਹੇਵੀਅਰ ਕਰੋਗੇ, ਲੋਕ ਵੀ ਫਿਰ ਉੱਦਾਂ ਦਾ ਹੀ ਚਾਹੁੰਦੇ ਨੇ। ਸੋ ਇਸ ਕਰਕੇ ਚੱਲਣਾ ਚਾਹੀਦਾ ਸਮੇਂ ਦੇ ਨਾਲ ਤੇ ਆਪਣੀ ਹੋਸ਼ ਹਵਾਸ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਮੇਰੀ ਤਾਂ ਇਹੋ ਸੁਝਾਅ ਆ। ਬਾਕੀ ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਗਲਤ ਲੱਗਦਾ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮੈਨੂੰ ਤਾਂ ਜਿੱਥੋਂ ਤੱਕ ਲੱਗਦਾ ਕਿ Hobby Dhaliwal ਹੀ ਗਲਤ ਹੋਣਗੇ, ਕਿਉਂਕਿ ਉਹਨਾਂ ਦਾ ਕੋਈ ਆਇਆ ਨਹੀਂ, ਬਿਆਨ ਨਹੀਂ ਅਜੇ ਤੱਕ ਆਇਆ। ਹਾਂ, ਉੱਦਣ ਉਹਨਾਂ ਨੇ ਕਿਹਾ ਸੀ, ਧੀਏ ਤੂੰ ਮੇਰੀ ਧੀ ਹੈ, ਕੋਈ ਗੱਲ ਨਹੀਂ, ਤੂੰ ਕਹਿ ਤਾ ਕੋਈ ਗੱਲ ਨਹੀਂ। ਪਰ ਕਹਿਣ ਨਾਲ ਤੇ ਮਾਫੀ ਮੰਗਣ ਨਾਲ ਬਹੁਤ ਫਰਕ ਪੈਂਦਾ, ਬਹੁਤ ਵੱਡਾ ਫਰਕ ਪੈਂਦਾ। ਸੋ ਇਸ ਕਰਕੇ ਬਹੁਤ ਵੱਡੇ ਸੁਝਾਅ, ਬਹੁਤ ਵੱਡੀਆਂ ਗੱਲਾਂ ਜਿਹੜੀਆਂ ਉਹ ਕਰਨ ਦੀ ਲੋੜ ਆ, ਸਮਝਣ ਦੀ ਲੋੜ ਆ। ਸੋ ਇਸ ਕਰਕੇ Hobby Dhaliwal ਜੀ ਜੀ ਇਸ ਕਰਕੇ ਕਹਿ ਰਿਹਾ ਕਿਉਂਕਿ ਸਤਿਕਾਰਯੋਗ ਵੱਡੇ ਹੋ ਤੁਸੀਂ। ਪਰ ਜੋ ਜਦੋਂ ਨਾ ਤੁਸੀਂ ਬੀਜੇਪੀ ਜੁਆਇਨ ਕਰ ਲਈ ਨਾ, ਬੀਜੇਪੀ ਤੋਂ ਬਾਅਦ ਚ ਹਰ ਇੱਕ ਪੰਜਾਬੀ ਦੇ ਮਨੋਂ ਲੱਥ ਗਏ ਤੁਸੀਂ। ਤੁਹਾਡੇ ਇੰਟਰਵਿਊ ਬਹੁਤ ਦੇਖੀਆਂ, ਤੁਹਾਡੀਆਂ ਗੱਲਾਂ ਬਹੁਤ, ਵਿਚਾਰ ਬਹੁਤ ਵਧੀਆ ਨੇ, ਬਸ ਇੱਕ ਨਿੱਕੀ ਜਿਹੀ ਗਲਤੀ ਕਰ ਬੈਠੇ ਤੁਸੀਂ। ਉਸ ਗਲਤੀ ਦੀ ਸਜ਼ਾ ਜਿਹੜੀ ਹੈ ਉਹ ਭੁਗਤ ਰਹੇ ਹੋ ਅੱਜ। ਮਹਾਰਾਜ ਚੜ੍ਹਦੀ ਕਲਾ ਕਰੇ ਤੁਹਾਡੀ, ਅਸੀਂ ਤੁਹਾਡੇ ਦੋਖੀ ਨਹੀਂ ਗੇ, ਪਰ ਜੋ ਵੀ ਆ ਸੋਚਣ ਤੇ ਸਮਝਣ ਦੀ ਲੋੜ ਆ। ਤੁਸੀਂ ਏਡੇ ਵੱਡੇ ਆਰਟਿਸਟ ਹੋ ਤੇ ਤੋਲ ਕੇ ਬੋਲਣਾ ਚਾਹੀਦਾ ਸੀ ਜੇ ਉਸ ਕੁੜੀ ਨੂੰ ਕੁਝ ਬੋਲਿਆ। ਸੋ ਬਾਕੀ ਗੱਲਾਂ ਬਹੁਤ ਲੰਮੀਆਂ, ਬਹੁਤ ਕਰ ਸਕਦੇ ਹਾਂ ਆਪਾਂ ਇਸ ਮੁੱਦੇ ਦੇ ਉੱਪਰ, ਪਰ ਕੋਈ ਫਾਇਦਾ ਨਹੀਂ ਪਾਣੀ 'ਚ ਮਧਾਣੀ ਪਾਉਣ ਦਾ। ਤੋ ਇਸ ਕਰਕੇ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।